ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਅੱਜ ਅਸੀਂ ਜਿਹੜੀ ਤੁਹਾਡੇ ਲਈ ਖਬਰ ਲੈ ਕੇ ਆਏ ਹਾਂ, ਉਹ ਬੋਰਡ ਦੇ ਪੇਪਰਾਂ ਨਾਲ ਜੁੜੀ ਹੋਈ ਹੈ। ਸੋ ਦੋਸਤੋ, ਬੇਹੱਦ ਅਹਿਮ ਖਬਰ ਹੈ, ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਣਾ ਤੇ ਬਾਕੀਆਂ ਤੱਕ ਵੀ ਪਹੁੰਚਾ ਦੇਣਾ ਵੀਡੀਓ ਨੂੰ ਸ਼ੇਅਰ ਕਰਕੇ, ਠੀਕ ਹੈ ਜੀ। ਸੋ ਆਓ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਦੋਸਤੋ, ਇੱਕ ਛੋਟੀ ਜਿਹੀ ਜਾਣਕਾਰੀ, ਪ੍ਰੀ ਬੋਰਡ ਦੇ ਪੇਪਰ ਵੀ ਆਉਣ ਵਾਲੇ ਹਨ, ਠੀਕ ਹੈ ਜੀ। ਸੋ ਫਰਵਰੀ 'ਚ ਪੇਪਰ ਸ਼ੁਰੂ ਹੋ ਜਾਣਗੇ ਤੁਹਾਡੇ। ਸੋ ਜੇਕਰ ਤੁਸੀਂ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ, ਸੈਂਪਲ ਪੇਪਰ ਤੁਹਾਨੂੰ ਚਾਹੀਦੇ ਹੁੰਦੇ ਹਨ। ਸੋ ਜ਼ਿਆਦਾਤਰ ਜਿਹੜੇ ਵਿਦਿਆਰਥੀ ਨੇ, ਉਹ ਕਹਿੰਦੇ ਉਹਨੇ ਸੋਲਵ ਸੈਂਪਲ ਪੇਪਰ ਮਿਲ ਜੇ ਤਾਂ ਸਾਰਿਆਂ ਨਾਲੋਂ ਵਧੀਆ ਹੈ। ਸੋ ਸਾਡੀ Website ਹੈ www.thepunjabiclass.com। ਸੋ ਉੱਥੇ ਜਾ ਕੇ ਤੁਸੀਂ ਸੈਂਪਲ ਪੇਪਰ ਆਪਣੇ ਦੇਖ ਸਕਦੇ ਹੋ। ਸਾਰੇ ਕਲਾਸਾਂ ਦੇ ਲਗਭਗ ਪੇਪਰ ਉੱਥੇ ਪਏ ਹੋਏ ਹਨ, ਸਾਰੇ ਲੈਂਗੁਏਜ ਦੇ ਵਿੱਚ ਹਨ, ਯਾਨੀ ਕਿ ਇੰਗਲਿਸ਼ ਤੇ ਪੰਜਾਬੀ। ਜੇ ਕਿਸੇ ਦਾ ਸੋਸ਼ਲ ਸਾਇੰਸ ਦਾ ਪੇਪਰ ਹੈ, ਉਹ ਇੰਗਲਿਸ਼ ਤੇ ਪੰਜਾਬੀ ਦੋਨੇ ਭਾਸ਼ਾਵਾਂ ਦੇ ਵਿੱਚ ਉੱਥੇ ਪਏ ਹਨ, ਸੋਲਵ ਕੀਤੇ ਹੋਏ ਹਨ। ਤੁਸੀਂ ਉੱਥੋਂ ਪੇਪਰ ਨੂੰ ਦੇਖ ਕੇ ਆਪਣਾ ਡਾਊਨਲੋਡ ਕਰਕੇ ਆਰਾਮ ਨਾਲ ਬਹਿ ਕੇ ਪੜ੍ਹ ਸਕਦੇ ਹੋ, ਠੀਕ ਹੈ ਜੀ। ਸੋ ਅੱਜ ਦੀ ਖਬਰ ਵੱਲ ਵਧਦੇ ਹਾਂ। ਸੋ ਦੋਸਤੋ, ਅਹਿਮ ਖਬਰ ਸੀਗੀ ਬੋਰਡ ਦੇ ਪੇਪਰਾਂ ਨੂੰ ਲੈ ਕੇ, ਤੁਹਾਨੂੰ ਪੜ੍ਹ ਕੇ ਸੁਣਾਉਂਦਾ ਹਾਂ। ਸੂਬੇ 'ਚ ਬੋਰਡ ਦੀਆਂ ਪ੍ਰੀਖਿਆਵਾਂ 'ਚ ਪੇਪਰ ਲੀਕ ਹੋਣ ਦੇ ਮਾਮਲਿਆਂ ਨੇ ਸਿੱਖਿਆ ਵਿਭਾਗ ਨੂੰ ਚੱਕਰਾਂ ਵਿੱਚ ਪਾਇਆ ਹੋਇਆ ਹੈ। ਪਿਛਲੇ ਸਾਲ ਵੀ 12ਵੀਂ ਦਾ ਅੰਗਰੇਜ਼ੀ ਦਾ ਇੱਕ ਪੇਪਰ ਲੀਕ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ ਸਿੱਖਿਆ ਵਿਭਾਗ ਨੇ ਇੱਕ ਨਵੀਂ ਤਕਨੀਕ ਵਰਤੀ ਹੈ। ਇਸ ਵਾਰ ਸੈਸ਼ਨ 2023-24 ਲਈ ਹੋਣ ਵਾਲੀਆਂ ਬੋਰਡ ਪ੍ਰੀਖਿਆਵਾਂ ਸੰਬੰਧੀ ਸਖਤ ਤਿਆਰੀ ਕੀਤੀ ਗਈ ਹੈ। ਪ੍ਰੀਖਿਆਵਾਂ ਦੌਰਾਨ ਪ੍ਰਸ਼ਨ ਪੱਤਰ ਲੀਕ ਨਾ ਹੋਵੇ, ਇਸ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਵਿਸ਼ੇਸ਼ ਰਣਨੀਤੀ ਬਣਾਈ ਹੈ। ਨਵੀਂ ਯੋਜਨਾ ਤਹਿਤ ਪ੍ਰਸ਼ਨ ਪੱਤਰ ਬੈਂਕਾਂ ਜ਼ਰੀਏ ਪ੍ਰੀਖਿਆ ਕੇਂਦਰਾਂ ਤੇ ਭੇਜਣ ਦੀ ਬਜਾਏ ਆਨਲਾਈਨ ਪੋਰਟਲ ਰਾਹੀਂ ਭੇਜੇ ਜਾਣਗੇ। ਪ੍ਰੀਖਿਆ ਤੋਂ ਅੱਧਾ ਘੰਟਾ ਪਹਿਲਾਂ ਪ੍ਰੀਖਿਆ ਕੇਂਦਰਾਂ ਦੇ ਸੁਪਰੀਡੈਂਟ ਨੂੰ ਪ੍ਰਸ਼ਨ ਪੱਤਰ ਮਿਲਣਗੇ। ਇਸ ਸੰਬੰਧੀ PSEB ਨੇ ਟਰਾਇਲ ਸ਼ੁਰੂ ਕਰ ਦਿੱਤਾ ਹੈ ਅਤੇ ਬੋਰਡ ਵੱਲੋਂ ਡੰਮੀ ਪ੍ਰੀਖਿਆਵਾਂ ਵੀ ਕਰਵਾਈਆਂ ਜਾ ਰਹੀਆਂ ਹਨ। ਬੋਰਡ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਸਭ ਕੁਝ ਠੀਕ ਰਿਹਾ ਤਾਂ ਮਾਰਚ 'ਚ ਵੀ 12ਵੀਂ ਜਮਾਤ ਦੇ ਪ੍ਰੈਕਟੀਕਲ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਆਨਲਾਈਨ ਪੋਰਟਲ ਰਾਹੀਂ ਹੀ ਭੇਜੇ ਜਾਣਗੇ, ਜਿਸ ਨੂੰ ਭਵਿੱਖ 'ਚ ਹੋਣ ਵਾਲੀਆਂ ਸਾਰੀਆਂ ਪ੍ਰੀਖਿਆਵਾਂ ਲਈ ਲਾਗੂ ਕੀਤਾ ਜਾਵੇਗਾ। ਬੋਰਡ ਮੈਨੇਜਮੈਂਟ ਮੁਤਾਬਕ 12ਵੀਂ physics, biology, chemistry, fundamental of business ਤੇ ਹੋਮ ਸਾਇੰਸ ਦੇ ਪ੍ਰੈਕਟੀਕਲ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਆਨਲਾਈਨ ਭੇਜੇ ਜਾਣਗੇ। ਹਾਲਾਂਕਿ ਇਸ ਜ਼ਰੀਏ ਪ੍ਰੀਖਿਆ ਨੂੰ ਕਿਵੇਂ ਸੁਚਾਰੂ ਤਰੀਕੇ ਨਾਲ ਕਰਵਾਉਣਾ ਹੈ, ਇਸ ਸੰਬੰਧੀ ਸਕੂਲ ਦੇ ਪ੍ਰਿੰਸੀਪਲ, ਕੇਂਦਰ ਸੁਪਰੀਡੈਂਟ, ਮੁੱਖ ਦਫ਼ਤਰ ਨਾਲ ਸੰਬੰਧਿਤ ਸੁਪਰਵਾਈਜ਼ਰ, ਸੀਨੀਅਰ ਸਹਾਇਕ ਤੇ ਜ਼ਿਲ੍ਹੇ ਮੈਨੇਜਰਾਂ ਦਾ ਗਰੁੱਪ ਵੀ ਬਣਾਇਆ ਗਿਆ ਹੈ।
ਸੋ ਦੋਸਤੋ, ਤੁਹਾਨੂੰ ਯਾਦ ਹੋਏਗਾ, ਖਾਸ ਕਰ 12ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਜ਼ਰੂਰ ਯਾਦ ਹੋਏਗਾ ਕਿ ਉਹਨਾਂ ਦਾ ਜਿਹੜਾ ਇੱਕ ਇੰਗਲਿਸ਼ ਦਾ ਪੇਪਰ ਸੀ, ਫਾਈਨਲ 'ਚ ਲੀਕ ਹੋ ਗਿਆ ਸੀ। ਉਸ ਤੋਂ ਬਾਅਦ ਲਗਭਗ 1 ਮਹੀਨੇ ਬਾਅਦ ਉਹ ਦੁਬਾਰਾ ਪੇਪਰ ਲਿਆ ਗਿਆ ਸੀ। ਸੋ ਦੋਸਤੋ, ਜਿਹੜੇ ਲੀਕ ਕਰਦੇ ਹਨ ਉਹਨਾਂ ਨੂੰ ਫਾਇਦਾ ਤਾਂ ਕੀ ਹੋਣਾ ਸੀਗਾ, ਕਿਉਂਕਿ ਪੇਪਰ ਦਾ ਪਤਾ ਲੱਗ ਗਿਆ, ਲੀਕ ਹੋ ਗਿਆ, ਬੰਦ ਹੋ ਗਿਆ, ਉਹ ਪੇਪਰ ਕੈਂਸਲ ਹੋ ਗਿਆ ਸੀ। ਸੋ ਜਿਹੜੇ ਪੇਪਰ ਵਿਦਿਆਰਥੀ ਬੜੀ ਮਿਹਨਤ ਕਰਦੇ ਹਨ, ਠੀਕ ਹੈ ਜੀ, ਪੇਪਰਾਂ ਨੂੰ ਲੈ ਕੇ, ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ, ਕਿਉਂਕਿ ਤੁਸੀਂ ਇੱਕ ਵਾਰੀ ਮਿਹਨਤ ਕੀਤੀ ਹੈ, ਪੇਪਰ ਦੇਣ ਜਾਂਦੇ ਹੋ, ਫਿਰ ਪਤਾ ਲੱਗਦਾ ਹੈ ਪੇਪਰ ਨਹੀਂ ਹੋਣਾ ਹੈ, ਫਿਰ ਦੁਬਾਰਾ ਨਵੇਂ ਸਿਰੋਂ ਤਿਆਰੀ ਕਰਦੇ ਹੋ, ਕਿਉਂਕਿ ਪੇਪਰ ਦੀ ਡੇਟ ਸ਼ੀਟ ਦਾ ਨਹੀਂ ਪਤਾ ਹੁੰਦਾ। ਲਗਭਗ 1 ਮਹੀਨੇ ਬਾਅਦ ਫਿਰ ਜਾ ਕੇ ਲਾਸਟ ਦੇ ਵਿੱਚ ਤੁਹਾਡਾ ਉਹ ਪੇਪਰ ਦੁਬਾਰਾ ਹੋਇਆ ਸੀ। ਸੋ ਕਾਫੀ ਜ਼ਿਆਦਾ ਦਿੱਕਤ ਆ ਜਾਂਦੀ ਹੈ, ਬੋਰਡ ਦੀ ਵੀ ਇਸ ਉੱਤੇ ਕਾਫੀ ਨਜ਼ਰ ਰਹਿੰਦੀ ਹੈ। ਸੋ ਹੁਣ ਉਹਨਾਂ ਨੇ ਨਵਾਂ ਸਿਸਟਮ ਇਜਾਦ ਕਰ ਲਿਆ ਹੈ। ਸੋ ਅੱਧਾ ਘੰਟਾ ਪਹਿਲਾਂ ਹੀ ਜਿਹੜਾ ਪ੍ਰੀਖਿਆਵਾਂ ਕੇਂਦਰ ਦੇ ਵਿੱਚੋਂ ਜਿਹੜਾ ਪੇਪਰ ਪਹੁੰਚਿਆ ਕਰੇਗਾ, ਉੱਥੇ ਉਹ ਪ੍ਰਿੰਟ ਆਊਟ ਲੈ ਕੇ ਤੁਹਾਨੂੰ ਦੇ ਕਰਨਗੇ। ਸੋ ਉਮੀਦ ਹੈ ਇਸ ਜੋ ਨਵਾਂ ਉਪਰਾਲਾ ਕੀਤਾ ਹੈ, ਇਸ ਦੇ ਨਾਲ ਪੇਪਰ ਲੀਕ ਹੋਣ ਤੋਂ ਬਚ ਜਾਣਗੇ। ਸੋ ਬਾਕੀ ਦੇਖਦੇ ਹਾਂ। ਸੋ ਦੋਸਤੋ, ਫਰਵਰੀ ਦੇ ਵਿੱਚ ਤੁਹਾਡੇ ਪੇਪਰ ਸ਼ੁਰੂ ਹੋ ਜਾਣਗੇ, 16 ਫਰਵਰੀ ਦੇ ਆਸ-ਪਾਸ ਤੁਹਾਡੇ ਪੇਪਰ ਸ਼ੁਰੂ ਹੋ ਜਾਣਗੇ। ਡੇਟ ਸ਼ੀਟ ਵੀ ਜਲਦੀ ਹੀ ਆ ਜਾਵੇਗੀ, ਜਿਵੇਂ ਆਏਗੀ ਅਸੀਂ ਤੁਹਾਨੂੰ ਡੇਟ ਸ਼ੀਟ ਤੁਹਾਡੇ ਸਾਹਮਣੇ ਤੁਹਾਡੇ ਨਾਲ ਜਾਰੀ ਕਰ ਦੇਵਾਂਗੇ। ਸੋ ਦੋਸਤੋ, ਇਹ ਸੀ ਇਸ ਵੇਲੇ ਦੀ ਖਬਰ। ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਧੰਨਵਾਦ।